ਸਰ, ਦੇਖਿਆ ਜਾਏ ਸਰ, ਇਸ ਸਾਲ ਤੁਸੀਂ ਕੀ ਨਵਾਂ ਆਪਣਾ ਕੱਢਿਆ ਜੀ? ਕਿਹੜਾ ਤੁਹਾਡਾ ਬ੍ਰਾਂਡ ਹੈ ਜੀ ਤੇ ਕਿਹੜੀ ਚੀਜ਼ ਕਿਸਾਨਾਂ ਭਾਈਚਾਰੇ ਨਵੀਂ ਚੀਜ਼ ਲੈ ਕੇ ਆਏ ਹੋ?
ਅ, ਸਰ, ਮੇਰਾ ਨਾਮ ਸੁਨੀਲ ਮਾਗੋ ਹੈ ਜੀ। ਮੈਂ ਮੈਕ ਡੀ ਐਕਸਪੋਰਟਸ, ਚੰਡੀਗੜ੍ਹ ਰੋਡ, ਲੁਧਿਆਣਾ ਤੋਂ ਸਾਡੀ ਫੈਕਟਰੀ ਹੈ। ਇਸ ਸਾਲ ਅਸੀਂ ਇਹ ਵੀ ਸਾਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਵੀ ਕਟਿੰਗ ਵੀਲ, ਜਿਹੜਾ ਕਿ ਪਹਿਲੇ ਸੌ ਅੱਸੀ ਪਚਾਸੀ ਪਰਸੈਂਟ ਇੰਪੋਰਟ ਹੁੰਦਾ ਸੀਗਾ, ਹੁਣ ਅਸੀਂ ਸਾਰੇ ਭਾਰਤ ਵਾਸੀਆਂ ਨੂੰ ਇਹ ਹੈ ਵੀ ਇੱਥੇ ਇੰਡੀਆ 'ਚ ਬਣਾਉਣ ਦਾ ਸ਼ੁਰੂ ਕਰ ਦਿੱਤਾ ਹੈ।
ਜੀ ਜੀ
ਤੇ ਜਿਹੜੀ ਟੈਕਨੋਲੋਜੀ ਅਸੀਂ ਲੈ ਕੇ ਆਏ ਹਾਂ ਔਰ ਜਿਹੜਾ ਪਲਾਂਟ ਅਸੀਂ ਲੈ ਕੇ ਆਏ ਹਾਂ, ਉਹ ਇਸ ਵੇਲੇ ਦਾ ਸਭ ਤੋਂ ਲੇਟੈਸਟ ਪਲਾਂਟ ਹੈ ਔਰ ਉਹਦੀ ਕੁਆਲਿਟੀ, ਪ੍ਰਸੀਜ਼ਨ ਔਰ ਪ੍ਰਾਈਸ ਵਾਈਜ਼ ਅਸੀਂ ਕਸਟਮਰ ਨੂੰ ਤਿੰਨੋਂ ਚੀਜ਼ਾਂ ਦੇ ਰਹੇ ਹਾਂ।
ਸਰ, ਦੇਖਿਆ ਜਾਏ ਅੱਜ ਕੱਲ੍ਹ ਦਾ ਬਲੇਡ ਦਾ ਜਿਹੜਾ ਯੁੱਗ ਆ, ਉਹ ਘਟਦਾ ਜਾ ਰਿਹਾ। ਜਿਹੜਾ ਕਟਰ ਵਗੈਰਾ ਅੱਜ ਕੱਲ੍ਹ ਜ਼ਿਆਦਾ ਲੋਕੀ ਜ਼ਿਆਦਾ ਪਸੰਦ ਕਰ ਰਹੇ ਨੇ। ਤੇ ਸਰ, ਉਹਦੇ ਤੇ ਕੁਆਲਿਟੀ ਵੀ ਦੇਖਿਆ ਜਾਏ ਤਾਂ ਜਿਹੜੀ ਕਿਸਾਨ ਭਾਈਚਾਰੇ ਦੀ ਡਿਮਾਂਡ ਹੁੰਦੀ ਹੈ, ਉਹ ਸਰ ਕਿਸ ਤਰ੍ਹਾਂ ਹੀ ਸਰ ਦੇਖਿਆ ਜਾਏ ਕੁਆਲਿਟੀ ਕਿਸ ਤਰ੍ਹਾਂ ਭਾਲਦੇ ਨੇ?
ਦੇਖੋ, ਅੱਜ ਕਿਸਾਨ ਜਿਹੜਾ ਬਹੁਤ ਜਾਗਰਤ ਹੋ ਗਿਆ ਹੈ। ਉਹ ਅੱਜ ਦੀ ਡੇਟ 'ਚ ਉਹ ਪੈਸੇ ਦੀ ਪਰਵਾਹ ਨਹੀਂ ਕਰਦਾ।
ਜੀ
ਉਹ ਕਹਿੰਦਾ ਉਹਨੂੰ ਇੱਕ ਅੱਛਾ ਪ੍ਰੋਡਕਟ ਹੋਣਾ ਚਾਹੀਦਾ ਹੈ, ਪ੍ਰਾਈਸ ਮੈਟਰ ਨਹੀਂ ਕਰਦਾ, ਕਿਉਂਕਿ ਸਾਰੇ ਹੁਣ ਜਿੰਨੇ ਵੀ ਕਿਸਾਨ ਭਾਈ ਸਾਡੇ ਨੇ, ਬਹੁਤ ਹਾਈਲੀ ਐਜੂਕੇਟਿਡ ਹੋ ਰਹੇ ਨੇ ਔਰ ਦੁਨੀਆ ਦੇ ਵਿੱਚ ਇਹ ਹੈ ਵੀ ਉਹਨਾਂ ਨੂੰ ਵੀ ਕੰਪੀਟੀਸ਼ਨ ਫੇਸ ਕਰਨਾ ਪੈਂਦਾ ਹੈ ਔਰ ਉਹ ਕੁਆਲਿਟੀ ਨੂੰ ਹੀ ਚੂਜ਼ ਕਰਦੇ ਨੇ।
ਜੀ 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 ਸਰ, ਦੇਖਿਆ ਜਾਏ ਤਾਂ ਜਿਹੜੇ ਬਲੇਡ ਸੀਗੇ, ਜਿਹੜੇ ਆਰੀ ਵਾਲੇ ਜਿਹੜੇ ਕੱਟ ਜਿਹੜੇ ਕਹਿੰਦੇ ਸੀਗੇ, ਉਹ ਸਰ ਹੱਥ ਨਾਲ ਟਾਈਮ ਲੈਂਦਾ ਸੀ ਬਹੁਤ ਜ਼ਿਆਦਾ। ਸਰ, ਅੱਜ ਕੱਲ੍ਹ ਕਟਰ ਆ ਗਏ, ਮਸ਼ੀਨ 'ਚ ਪਾਉਂਦੇ ਨੇ ਅਗਲੇ, ਕੱਸਦੇ ਨੇ ਅਗਲੇ, ਪਰ ਦੇਖਿਆ ਜਾਏ ਕੁਆਲਿਟੀ ਪ੍ਰੋਟੈਕਸ਼ਨ ਬਹੁਤ ਵੱਧ ਨਿਕਲਦੀ ਉਹਦੇ ਨਾਲ ਸਰ।
ਬਿਲਕੁਲ, ਦੇਖੋ, ਟੈਕਨੋਲੋਜੀ ਦਾ ਟਾਈਮ ਹੈ। ਅੱਜ ਦਾ ਯੁੱਗ ਜਿਹੜਾ ਉਹ ਅਗਰ ਅਸੀਂ ਟੈਕਨੋਲੋਜੀ ਨੂੰ ਅਡੋਪਟ ਕਰ ਰਹੇ ਹਾਂ ਤਾਂ ਤਾਂ ਹੀ ਅਸੀਂ ਦੁਨੀਆ 'ਚ ਆਪਣਾ ਨਾਮ ਬਣਾ ਸਕਦੇ ਹਾਂ।
ਜੀ
ਟੈਕਨੋਲੋਜੀ ਜਿਹੜੀ ਕੀ ਹੈ ਵੀ ਪਹਿਲੇ ਇਹ ਦੇਖਿਆ ਜਾਂਦਾ ਸੀਗਾ ਵੀ ਇਹ ਬਾਹਰੋਂ ਹੀ ਚੀਜ਼ਾਂ ਬਣ ਕੇ ਆ ਰਹੀਆਂ, ਲੇਕਿਨ ਹੁਣ ਇੰਡੀਆ ਕਿਸੇ ਤੋਂ ਪਿੱਛੇ ਨਹੀਂ ਰਿਹਾ ਔਰ ਅੱਜ ਇਹ ਚੀਜ਼ਾਂ ਜਿਹੜੀਆਂ ਬਾਹਰੋਂ ਆ ਰਹੀਆਂ ਸੀ, ਅਸੀਂ ਆਉਣ ਵਾਲੇ ਵਕਤ 'ਚ ਇਹੀ ਸਾਰੀਆਂ ਚੀਜ਼ਾਂ ਬਾਹਰ ਵਾਲੇ ਮੁਲਕਾਂ 'ਚ ਅਸੀਂ ਭੇਜਾਂਗੇ, ਜਿਹੜਾ ਕਿ ਸਾਨੂੰ ਇੱਕ ਇੰਡੀਅਨ ਹੋਣ ਦੇ ਨਾਤੇ ਬਹੁਤ ਹੀ ਪ੍ਰਾਊਡ ਫੀਲ ਹੁੰਦਾ ਹੈ।
ਜੀ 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 ਸਰ, ਦੇਖਿਆ ਜਾਏ ਤਾਂ ਜੇ ਚਾਈਨੀਜ਼ ਲੋਕੀ ਬ- ਜਿਹੜਾ ਟੂਲ ਆਉਂਦੇ ਸੀਗੇ, ਲੋਕੀ ਬਹੁਤ ਜ਼ਿਆਦਾ ਕਹਿੰਦੇ ਨਾਲੇ ਕੁਆਲਿਟੀ ਵਗੈਰਾ ਵਧੀਆ, ਨਾਲੇ ਕਹਿੰਦੇ ਜੀ ਸਸਤੇ ਬਹੁਤ ਮਿਲਦੇ ਆ। ਸਰ, ਉਹ ਕਿਸ ਤਰ੍ਹਾਂ ਦੀ ਜਿਹੜੀ ਚਾਈਨਾ ਦੀ ਕੁਆਲਿਟੀ?
ਦੇਖੋ, ਚਾਈਨਾ ਦੀ ਜਿਹੜੀ ਕੁਆਲਿਟੀ ਹੈ, ਉਹ ਲੋਕ ਜਿਹੜੇ ਆ ਪ੍ਰਾਈਸ ਨੂੰ ਜ਼ਿਆਦਾ ਇੰਪੋਰਟੈਂਸ ਦਿੰਦੇ ਆ, ਕੁਆਲਿਟੀ ਨੂੰ ਘੱਟ ਦਿੰਦੇ ਆ।
ਜੀ।
ਸਾਡਾ ਜਿਹੜਾ ਫੋਕਸ ਹੈ, ਉਹ ਸਾਰਾ ਕੁਆਲਿਟੀ ਦੇ ਉੱਤੇ ਹੈ। ਅਸੀਂ ਕਸਟਮਰ ਨੂੰ ਕਿਸ ਤਰ੍ਹਾਂ ਹੋਰ ਬਹੁਤ ਅੱਛਾ ਦੇ ਸਕਦੇ ਹਾਂ, ਅਸੀਂ ਉਹਦੇ ਉੱਤੇ ਹੀ ਵਰਕਿੰਗ ਕਰਦੇ ਹਾਂ। ਸਾਡੀ ਜਿਹੜੀ ਆਰ ਐਨ ਡੀ ਹੈ, ਉਹ ਹਰ ਵੇਲੇ ਇਹ ਵਰਕਿੰਗ ਰਹਿੰਦੀ ਹੈ ਵੀ ਜੇ ਮੇਰਾ ਕਸਟਮਰ ਸੈਟੀਸਫਾਈਡ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਅੱਗੇ ਨਾ ਵਧੀਏ।
ਜੀ
ਅਸੀਂ ਫੇਰ ਹੋਰ ਕੋਸ਼ਿਸ਼ ਕਰਦੇ ਹਾਂ ਅਸੀਂ ਇਸ ਤੋਂ ਵੀ ਅੱਛਾ ਪ੍ਰੋਡਕਟ ਉਹਨਾਂ ਨੂੰ ਕਿਸ ਤਰ੍ਹਾਂ ਦੇ ਸਕਦੇ ਹਾਂ।
ਜੀ
ਔਰ ਜਿਹੜਾ ਅਸੀਂ ਪ੍ਰੋਡਕਟ ਬਣਾ ਕੇ ਦਿੱਤਾ ਹੈ, ਉਹਦੀ ਲਾਈਫ ਦੂਸਰੇ ਜਿਹੜੇ ਪ੍ਰੋਡਕਟ ਹੈ ਉਹਨਾਂ ਨਾਲੋਂ ਪੰਜਾਹ ਪਰਸੈਂਟ ਜ਼ਿਆਦਾ ਆ ਰਹੀ ਹੈ, ਜਿਹਦੇ ਨਾਲ ਕੀ ਹੈ ਵੀ ਲੋਕਾਂ ਨੇ ਸਾਨੂੰ ਇੰਨਾ ਜ਼ਿਆਦਾ ਐਪਰੀਸ਼ੀਏਟ ਕੀਤਾ ਹੈ।
ਜੀ
ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹਾਂਗੇ ਵੀ ਉਹਨਾਂ ਨੇ ਸਾਨੂੰ ਬਹੁਤ ਕੋਆਪਰੇਟ ਕੀਤਾ ਹੈ।
ਸਰ, ਜਿਹੜਾ ਤੁਹਾਡਾ ਪਲਾਂਟ ਆ ਸਰ, ਲੁਧਿਆਣੇ ਵਿੱਚ ਲੱਗਾ ਹੈ?
ਹਾਂਜੀ, ਇਹ ਸਾਡਾ ਲੁਧਿਆਣੇ 'ਚ ਪਲਾਂਟ ਲੱਗਾ ਹੈ। ਇਹ ਹੈ ਵੀ ਇਹ ਫੁੱਲੀ ਏਅਰ ਕੰਡੀਸ਼ਨਡ ਹੈ। ਇੱਥੇ ਟੈਂਪਰੇਚਰ, ਹਿਊਮਿਡਿਟੀ ਔਰ ਸਾਰੀਆਂ ਕਲਾਈਮੇਟ ਦੀਆਂ ਜਿੰਨੀਆਂ ਵੀ ਚੀਜ਼ਾਂ ਉੱਥੇ ਮੇਨਟੇਨ ਕੀਤੀਆਂ ਜਾਂਦੀਆਂ ਔਰ ਜਿੰਨੇ ਵੀ ਜਿਹੜੇ ਪੀਸ ਬਣਦੇ ਨੇ, ਬਹੁਤ ਹੀ ਪ੍ਰਸੀਜਨ ਦੇ ਨਾਲ ਔਰ ਇੱਕ ਇੱਕ ਪੀਸ ਜਿਹੜਾ ਉਹ ਟੈਸਟ ਹੋ ਕੇ ਨਿਕਲਦਾ ਹੈ, ਤਾਂ ਕਿ ਜਦੋਂ ਇਹ ਕਸਟਮਰ ਤੱਕ ਪਹੁੰਚੇ, ਉਹ ਕਸਟਮਰ ਨੂੰ ਜਿਹੜਾ ਉਹਦੀ ਪੂਰੀ ਆਪਣੇ ਪੈਸੇ ਦੀ ਵਰਥ ਮਿਲੇ।
ਜੀ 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 ਸਰ, ਕਿਸ ਨਾਂ ਤੋਂ ਬ੍ਰਾਂਡ ਹੈ ਸਰ ਤੁਹਾਡਾ ਜੀ?
ਇਹ ਸਾਡਾ ਡਿਊਲ ਕੱਟ ਦੇ ਨਾਂ ਤੇ ਬ੍ਰਾਂਡ ਹੈ ਜੀ।
ਜੀ, ਤੇ ਸਰ ਕਿ ਜਿਹੜਾ ਬ- ਜਿਹੜਾ ਕਟਰ ਤੁਹਾਡੇ ਬਣਦੇ ਨੇ ਸਰ, ਉਹ ਹਰੇਕ ਸਾ- ਸਾਰੇ ਅਵੇਲੇਬਲ ਹੈ ਤੁਹਾਡੇ ਕੋਲ?
ਤੇ ਹਾਂ, ਇਹਦੇ 'ਚ ਚਾਰ, ਪੰਜ ਔਰ ਚੌਦਾਂ ਇੰਚ ਤਿੰਨ ਸਾਈਜ਼ ਜਿਹੜੇ ਨੇ ਉਹ ਚੱਲਦੇ ਨੇ। ਅਸੀਂ ਉਹ ਤਿੰਨੋਂ ਸਾਈਜ਼ ਹੀ ਬਣਾ ਰਹੇ ਹਾਂ।
ਜੀ ਸਰ, ਕੀ ਮੈਸੇਜ ਦੋਗੇ ਬ- ਲੁਧਿਆਣਾ ਵਾਸੀਆਂ ਨੂੰ ਜਾਂ ਪੂਰੇ ਇੰਡੀਆ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਅਪੀਲ ਕਰਾਂਗਾ ਵੀ ਬੀਇੰਗ ਏ ਇੰਡੀਅਨ ਸਾਨੂੰ ਦੇਖੋ ਇੰਡੀਅਨ ਇੰਡਸਟਰੀ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ। ਇਹ ਹੈ ਵੀ ਅਸੀਂ ਇਕੱਲਾ ਪ੍ਰਾਈਜ਼ ਨਾ ਦੇਖੀਏ, ਕੁਆਲਿਟੀ ਨੂੰ ਦੇਖ ਕੇ ਹੀ ਅਸੀਂ ਅੱਗੇ ਵਧੀਏ, ਤਾਂ ਕਿ ਅਸੀਂ ਕੀ ਹੈ ਆਪਣੇ ਕੋਈ ਵੀ ਪ੍ਰੋਡਕਟ ਹੈ ਉਹਦੀ ਸੀਪੀਸੀ ਨਾਲ ਉਹਦੀ ਕੋਸਟਿੰਗ ਕੱਢੀਏ, ਨਾ ਕਿ ਉਹਨੂੰ ਸਿਰਫ ਪ੍ਰਾਈਸ ਦੇਖ ਕੇ ਵੀ ਅਸੀਂ ਇਹ ਕਹੀਏ ਵੀ ਇਹ ਸਸਤਾ ਹੈ ਤੇ ਇਹ ਜ਼ਿਆਦਾ ਵਧੀਆ ਹੋਏਗਾ।
ਜੀ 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 ਸਰ, ਜੇ ਤੁਹਾਨੂੰ ਬ- ਕਿਸੇ ਸੰਪਰਕ ਕਰਨਾ ਹੋਵੇ ਤਾਂ ਸਰ ਕਿਸ ਤਰ੍ਹਾਂ ਸੰਪਰਕ ਕਰ ਸਕਦੇ ਹੋ?
ਜੇ ਸੰਪਰਕ ਕਰਨਾ ਹੋਏ ਜੀ ਤੁਸੀਂ, ਸਾਡਾ ਮੋਬਾਈਲ ਨੰਬਰ ਹੈ ਨੌਂ ਅੱਠ ਸੱਤ ਦੋ ਛੇ ਚਾਰ ਸੱਤ ਚਾਰ ਅੱਠ ਜ਼ੀਰੋ। ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਇਹ ਵੀ ਸਾਡੀ ਜਿਹੜੀ ਡਿਲੀਵਰੀਜ਼ ਹੈ ਉਹ ਪੈਨ ਇੰਡੀਆ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਬਹੁਤ ਹੀ ਜਲਦੀ ਐਕਸਪੋਰਟ ਵੀ ਸ਼ੁਰੂ ਕਰਨ ਜਾ ਰਹੇ ਹਾਂ।
ਜੀ ਜੀ
ਔਰ ਸਾਡੀ ਜਿਹੜੀ ਕੰਪਨੀ ਹੈ ਉਹ ਇੱਕ ਸਾਲ ਹੀ ਹਲੇ ਸ਼ੁਰੂ ਕੀਤੇ ਹੋਇਆ, ਲੇਕਿਨ ਸਾਨੂੰ ਦੱਸਦੇ ਹੋਏ ਖੁਸ਼ੀ ਹੋਈ ਹੈ ਵੀ ਅਸੀਂ ਕਟਿੰਗ ਵੀਲ ਦੇ ਵਿੱਚ ਸਾਡੀ ਇਹ ਕੰਪਨੀ ਪਹਿਲੀ ਹੈ ਜਿਹਨੂੰ ਜ਼ੈਡ ਸਰਟੀਫਿਕੇਸ਼ਨ ਅਲਾਟ ਹੋ ਗਈ ਹੈ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ।